ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਦੀਪ ਹੈ।
ਅਹ ਸਰ, ਅੱਜ ਤੁਸੀਂ ਇੱਕ ਖੇਤ ਦੇ ਵਿੱਚ ਖੜੇ ਆ ਜਿੱਥੇ ਮਿੱਟੀ ਦੀ ਕਾਫੀ ਪਟਾਈ ਹੋ ਰਹੀ ਆ।
ਹਾਂਜੀ।
ਤੁਸੀਂ ਮੌਕੇ ਤੇ ਆਏ ਆ ਸਰ, ਇਹ ਕੀ ਕਾਰਨ ਹੈ ਇਹ ਪਟਾਈ ਦਾ ਤੇ ਕੌਣ ਕਿਹਨਾਂ ਨੇ ਕੀਤੀ ਆ?
ਐਕਚੁਅਲੀ ਇੱਦਾਂ ਸੀਗਾ ਕਿ ਅੱਜ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ।
ਹਾਂਜੀ।
ਠੀਕ ਹੈ, ਜਿਸ 'ਤੇ ਕਾਰਵਾਈ ਕਰਦੇ ਅੱਜ ਅਸੀਂ ਮੌਕੇ 'ਤੇ ਪਹੁੰਚੇ ਸਮੇਤ ਪੁਲਿਸ ਪਾਰਟੀ।
ਹਾਂਜੀ।
ਅਤੇ ਇੱਥੇ ਮੌਕੇ 'ਤੇ ਪੁੱਜੇ ਸੀਗੇ ਅਤੇ ਮੌਕੇ 'ਤੇ ਸਾਨੂੰ ਆ ਵਹੀਕਲਸ ਵਗੈਰਾ ਦਿਖੇ ਅਤੇ ਪਟਾਈ ਕੀਤੀ ਪਾਈ ਗਈ ਅਤੇ ਜਿਸ 'ਤੇ ਅਸੀਂ ਰੂਲਾਂ ਦੇ ਮੁਤਾਬਕ ਆਪਣੀ ਜੋ ਹੈ ਬਣਦੀ ਕਾਰਵਾਈ ਕਰ ਦਿੱਤੀ ਹੈ।
ਸਰ, ਕਿੰਨੀ ਕੁ ਫੁੱਟ ਦੀ ਪਟਾਈ ਹੋਈ ਆ ਇਹ ਤੁਸੀਂ ਦੇਖਿਆ ਹੋਣਾ?
ਇਹ ਤਕਰੀਬਨ ਕੀ ਨਾਮ ਨੌ ਕੁ ਫੁੱਟ ਦੇ ਲਾਗ ਕੇ ਚੱਲੋ ਜੀ, ਨੌ ਦਸ ਨੌ ਦਸ ਫੁੱਟ ਦੇ
ਨੌ ਕੁ ਫੁੱਟ ਦੇ ਲਾਗੇ ਆ। ਤੇ ਕਿੰਨਾ ਕਿੰਨਾ ਏਰੀਆ ਹੈ ਸਰ ਜਿੱਥੋਂ ਸਾਰੀ ਪਟਾਈ ਹੋਈ ਆ?
ਏਰੀਆ ਹੋ ਗਿਆ ਕੁਝ ਖੇਤ, ਕੀ ਨਾਮ ਹੁਣ ਇੱਦਾਂ ਐਗਜ਼ੈਕਟ ਦੱਸ ਨਹੀਂ ਸਕਦਾ ਮੈਂ ਇਸ ਟਾਈਮ।
ਤੇ ਮੌਕੇ ਤੇ ਸਰ ਤੁਸੀਂ ਮਸ਼ੀਨਰੀ ਕਿੰਨੀ ਫੜੀ ਆ ਜੀ?
ਮਸ਼ੀਨਰੀ ਮੌਕੇ 'ਤੇ ਆਪਣੇ ਕੀ ਨਾਮ ਟਰਾਲੀਆਂ ਅਤੇ ਇੱਕ ਜੇਸੀਬੀ ਮਸ਼ੀਨ ਖੜ੍ਹੀ ਹੈ।
ਤੇ ਜਿਹੜੇ ਇਹਨਾਂ ਦੇ ਆਪਰੇਟਰ ਸੀਗੇ ਤੇ ਉਹਨਾਂ ਨੂੰ ਕਬਜ਼ੇ 'ਚ ਲਿਆ ਸਰ ਕਿ ਉਹ ਮੌਕੇ ਤੇ ਭੱਜ ਗਏ?
ਉਹ ਸਾਡੇ ਉਹ ਭੱਜ ਗਏ ਸੀਗੇ ਨਾ, ਦੂਰੋਂ ਗੱਡੀਆਂ ਆਉਂਦੀਆਂ ਦੇਖ ਕੇ ਪੁਲਿਸ ਦੀ। ਹੂੰ।
ਸਰ, ਇਹਦਾ ਨਾਮ ਕੀ ਹੈ ਬੰਦੇ ਦਾ ਜਿਹਦੀ ਅਹ, ਚੱਲਦੀ ਸੀ ਸਾਰਾ ਕੰਮ?
ਹਲੇ ਜੋ ਕੀ ਨਾਮ ਆਸ-ਪਾਸ ਤੋਂ ਪੁੱਛਿਆ ਤੇ ਕਿ ਗੁੱਜਰ ਗੁੱਜਰ ਕਹਿ ਰਿਹਾ, ਹੁਣ ਪੂਰਾ ਕਨਫਰਮ ਨਹੀਂ ਹੈਗਾ, ਬਾਕੀ ਲਿਖ ਕੇ ਦੇ ਦਿੱਤਾ, ਬਾਕੀ ਪੁਲਿਸ ਕਾਰਵਾਈ ਕਰਦੀ ਹੈ ਅੱਗੇ। ਹਾਂਜੀ।
ਠੀਕ ਹੈ ਸਰ, thank you. ਹਾਂਜੀ ਸਰ, ਅੱਜ ਪਿੰਡ ਚਾਚੋਵਾਲ ਇੱਕ ਜ਼ਮੀਨ ਤੇ ਆਪਾਂ ਖੜੇ ਆ ਜਿੱਥੇ ਕਾਫੀ ਦੇਖਿਆ ਗਿਆ ਮਿੱਟੀ ਦੀ ਪਟਾਈ ਹੋਈ ਆ। ਸਰ, ਕੀ ਕਾਰਨ ਹੈ ਇਹ ਜਿੰਨੀ ਇੰਨੀ ਜ਼ਿਆਦਾ ਪਟਾਈ ਹੋਈ ਆ ਜਿਹੜੀ ਇਹ?
ਸਾਡਾ ਥਾਣਾ ਸਦਰ ਹੈ, ਬਹੁਤ ਵੱਡਾ ਭੂਗੋਲਿਕ ਏਰੀਆ। ਇਹਦੇ ਵਿੱਚ ਜਦੋਂ ਵੀ ਸਾਨੂੰ ਸ਼ਿਕਾਇਤ ਮਿਲਦੀ ਆ, ਤੁਰੰਤ ਕਾਰਵਾਈ ਕੀਤੀ ਜਾਂਦੀ ਆ। ਸਾਡੇ ਥਾਣੇ ਵਿੱਚ ਪਿਛਲੇ ਸਾਲ ਤੋਂ ਹੁਣ ਤੋਂ ਲੈ ਕੇ ਲੈ ਕੇ ਘੱਟ ਤੋਂ ਘੱਟ ਪੰਜਾਹ ਮਾਈਨਿੰਗ ਦੇ ਪਰਚੇ ਜਿਹੜੇ ਦਰਜ ਕੀਤੇ ਜਾ ਚੁੱਕੇ ਆ। ਅਸੀਂ ਕਾਰਵਾਈ ਵਿੱਚ ਕੋਈ ਵੀ ਢਿੱਲ ਨਹੀਂ ਵਰਤੀ।
ਸਰ, ਇਹ ਤੁਹਾਨੂੰ ਸ਼ਿਕਾਇਤ ਆਈ ਸੀ ਜਾਂ ਤੁਸੀਂ ਆਪ ਖੁਦ ਮੌਕੇ ਤੇ ਆਏ ਆ?
ਇਹ ਸਾਨੂੰ ਮਾਈਨਿੰਗ ਅਫਸਰ ਤੋਂ ਸ਼ਿਕਾਇਤ ਮਿਲੀ ਸੀ।
ਤੇ ਕਿੰਨੇ ਟਾਈਮ ਤੋਂ ਸਰ ਦੇਖਿਆ ਗਿਆ ਜੇ ਮਾਈਨਿੰਗ ਚੱਲ ਰਹੀ ਹੈ ਇਹ ਕੁਝ ਪਤਾ ਲੱਗਾ ਤੁਹਾਨੂੰ?
ਮਾਈਨਿੰਗ ਬਾਰੇ ਮੈਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਖੁਦ ਥਾਣੇ 'ਚ ਨਵਾਂ ਆਇਆ, ਮੈਨੂੰ ਤਾਂ ਅੱਜ ਸ਼ਿਕਾਇਤ ਮਿਲੀ ਆ ਤੇ ਮੈਂ ਆ ਕੇ ਕਾਰਵਾਈ ਕਰਦਾ।
ਤੇ ਜਦੋਂ ਤੁਸੀਂ ਮੌਕੇ ਤੇ ਆਏ ਸਰ, ਕਿੰਨੇ ਕ ਮਤਲਬ ਆਪਾਂ ਨੂੰ ਟਰੈਕਟਰ ਟਰਾਲੀਆਂ?
ਇੱਥੇ ਜੀ ਅੱਠ ਟਰੈਕਟਰ ਟਰਾਲੀਆਂ ਦੇ ਇੱਕ ਜੇਸੀਬੀ ਮਸ਼ੀਨ ਮਿਲੀ ਆ ਸਾਨੂੰ।
ਤੇ ਜਿਹੜੇ ਇਹਨਾਂ ਦੇ ਆਪਰੇਟਰ ਸੀਗੇ ਸਰ, ਉਹ ਮੌਕੇ ਤੇ ਸੀਗੇ?
ਉਹ ਮੌਕਾ ਤੋਂ ਭੱਜ ਗਏ ਆ। ਜਦੋਂ ਪੁਲਿਸ ਦੀ ਗੱਡੀ ਦੂਰੋਂ ਆਉਂਦਿਆਂ ਨੇ ਦੇਖੀ ਆ ਤਾਂ ਮੌਕਾ ਤੋਂ ਭੱਜ ਗਏ ਖੇਤਾਂ ਵਿੱਚ ਦੀ ਹੁੰਦਿਆਂ।
ਤੇ ਜਿਹੜੇ ਇਹਨਾਂ ਦੇ ਆਪਰੇਟਰ ਹੈ, ਇਹਨਾਂ ਦਾ ਮਾਲਕ ਸਰ ਕੌਣ ਹੈ ਜਿਹੜਾ ਮਾਈਨਿੰਗ ਕਰ ਰਿਹਾ ਸੀ?
ਜਿਹੜਾ ਸਾਨੂੰ ਇਸ ਵੇਲੇ ਸਾਡੇ ਆਲੇ ਦੁਆਲੇ ਸਾਨੂੰ ਪੁੱਛਣ ਤੇ ਪਤਾ ਲੱਗਾ, ਕੋਈ ਸਾਈਂ ਗੁੱਜਰ ਨਾਂ ਦਾ ਬੰਦਾ ਜਿਹੜਾ ਮਾਈਨਿੰਗ ਅੱਜ ਕਰਾ ਰਿਹਾ ਸੀਗਾ।
ਇਹ ਕਿੱਥੇ ਦਾ ਰਹਿਣ ਵਾਲਾ ਸਰ ਇਹ?
ਇਹਦੇ ਬਾਰੇ ਨਹੀਂ ਮੈਨੂੰ ਪਤਾ। ਸਾਈਂ ਗੁੱਜਰ ਜਿਹੜਾ ਸਾਡੇ ਕੋਲ ਲਿਖਤੀ ਸ਼ਿਕਾਇਤ, ਉਹ 'ਚ ਸਾਈਂ ਗੁੱਜਰ ਲਿਖਿਆ ਹੈਗਾ।
ਠੀਕ ਹੈ ਸਰ, ਇਹਨਾਂ ਤੇ ਕਾਰਵਾਈ ਕੀ ਹੈ ਨਾ ਸਰ?
ਕੀ ਕਾਰਵਾਈ ਹੋਈ? ਇਹ ਤੇ ਇੱਕੀ ਮਾਈਨਿੰਗ ਐਕਟ ਦੇ ਤਹਿਤ ਜਿਹੜੀ ਆ ਐਫ ਆਈ ਆਰ ਦਰਜ ਕਰਨ ਜਾ ਰਹੇ ਹਾਂ ਅਸੀਂ।
ਠੀਕ ਹੈ ਸਰ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਆਪਣੇ ਬੂਟਾ ਰਾਮ।
ਇੱਕ ਤੁਹਾਡੇ ਵਾਈਫ ਪਿੰਡ ਦੇ ਸਰਪੰਚ ਆ, ਕਿਹੜੇ ਪਿੰਡ ਦੇ ਸਰਪੰਚ ਆ ਜੀ?
ਚਾਚੋਵਾਲ ਦਾ ਜੀ।
ਕੀ ਮਾਮਲਾ ਕੀ? ਇੱਕ ਤੁਹਾਡੇ ਪੁਲਿਸ ਵੀ ਆਈ ਹੈ ਅੱਜ ਜੀ, ਮਾਈਨਿੰਗ ਦੀ ਟੀਮ ਵੀ ਆਈ ਹੈ ਆਪਣੇ ਪਿੰਡ ਦੇ ਵਿੱਚ।
ਜੀ, ਸਾਡੇ ਨਾ ਪਿੰਡ ਮਾਈਨਿੰਗ ਹੁੰਦੀ ਆ, ਚਲੋ ਪੰਜ ਛੇ ਮਹੀਨੇ ਹੋ ਗਏ ਆ ਹੁੰਦੀਆਂ ਨੂੰ। ਚਲੋ ਅਸੀਂ ਇਹ ਗੱਲ ਨੂੰ ਧਿਆਨ ਨਹੀਂ ਦਿੰਦੇ ਨਾ, ਕੋਈ ਬੰਦਾ ਮਿੱਟੀ ਵੇਚਦਾ ਉਹ ਕਰਦਾ, ਸਾਨੂੰ ਇਹ ਗੱਲ ਦਾ ਤਾਂ ਪਿੰਡ ਦਾ ਵਿਕਾਸ ਕਰਨਾ, ਸਾਨੂੰ ਹੋਰ ਕੋਈ ਰੌਲਾ ਰੱਪਾ ਨਹੀਂ। ਉਹ ਹੁਣ ਇਹ ਵੀਹ ਪੱਚੀ ਦਿਨ ਹੋ ਗਏ ਸਾਡੇ ਸਾਈ ਨੇ ਸਾਡਾ ਜੀਣਾ ਅੰਦੋਲਨ ਕੀਤਾ ਸੀਗਾ। ਇਹ ਟਰਾਲੀਆਂ ਲੰਘਾਉਂਦੇ ਆ, ਬਹੁਤ ਤੇਜ਼ ਜਾਂਦੇ ਆ, ਕੰਨਾਂ ਨੂੰ ਫੋਨ ਲੱਗੇ ਆ, ਲੱਚਰ ਵਾਲੇ ਗਾਣੇ ਲਾਉਂਦੇ ਆ, ਉੱਤੋਂ ਜੇ ਅਸੀਂ ਬੰਦ ਕਰਾਉਂਦੇ ਆ, ਸਾਡੇ ਨਾਲ ਆਕੜਦਾ ਆ।
ਭਾਈ, ਤੁਸੀਂ ਇੱਕ ਸਾਈ ਦਾ ਨਾਮ ਲਿਆ ਵਾ, ਉਹ ਕੌਣ ਹੈ ਜੀ?
ਸਾਈ ਤੇ ਗੁੱਜਰ ਰਹਿੰਦਾ ਸਾਡੇ।
ਉਹਦਾ ਕੀ ਰੋਲ ਆ ਸਾਰੇ ਮੈਟਰ ਦੇ ਵਿੱਚ?
ਉਹ ਉਹ ਮੈਂ ਨਹੀਂ ਉਹਦੀ ਆ।
ਅੱਛਾ, ਮਾਈਨਿੰਗ ਦਾ ਮਾਲਕ ਟਰੈਕਟਰਾਂ ਦਾ ਸਾਰਿਆਂ ਦਾ ਉਹੀ ਆ?
ਸਭ ਉਸ ਸਾਈ ਗੁੱਜਰ ਆ।
ਕਿੰਨੇ ਫੁੱਟ ਸਰ ਤੁਸੀਂ ਅਮ, ਦੇਖਿਆ ਉੱਥੇ ਮਿੱਟੀ ਪੱਟੀ ਹੋਈ ਹੈ ਇਹਨਾਂ ਨੇ?
ਨਹੀਂ, ਮੈਂ ਦੇਖੋ ਕਿਤੇ ਗਿਆ ਨਹੀਂ ਉੱਧਰ।
ਅੱਛਾ ਜੀ।
ਪਿੰਡ ਦਾ ਉਹ ਉਹਦੀ ਜ਼ਮੀਨ ਆ ਦਾਦੂਵਾਲ ਚ ਪੈਂਦੀ ਆ।
ਅੱਛਾ ਜੀ, ਤੇ ਜਿਹੜੀ ਅੱਜ ਪੁਲਿਸ ਆਈ ਸੀ ਉਹ ਕਿਹੜੀ ਜਗ੍ਹਾ ਤੋਂ ਆਈ ਸੀਗੀ?
ਉਹ ਜਮਸ਼ੇਰ ਵਾਲੇ ਤੋਂ।
ਤੇ ਕਿ- ਕੀ ਕਾਰਵਾਈ ਕੀਤੀ ਉਹਨਾਂ ਨੇ ਆਂਦੇ ਜੀ?
ਤੇ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ।
ਕੋਈ ਬੰਦਾ ਫੜਿਆ ਕੋਈ ਉਹਨਾਂ ਨੇ ਮੌਕੇ ਤੇ?
ਮੈਂ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਮੈਨੂੰ ਤਾਂ ਇੱਕ ਮਤਲਬ ਹੈ, ਮੇਰੇ ਘਰਾਂ ਦੇ ਮੋਹਰ ਦੀ ਟਰਾਲੀਆਂ ਨਹੀਂ ਲੰਘਣੀਆਂ ਚਾਹੀਦੀਆਂ।
ਹੂੰ
ਮੈਂ ਇਹਨੂੰ ਰੋਜ਼ ਰੋਕਦਾ ਆ, ਰੋਜ਼ ਮੇਰਾ ਝਗੜਾ ਹੁੰਦਾ ਇਸ ਗੱਲ ਤੇ, ਠੀਕ ਆ। ਔਰ ਮੈਨੂੰ ਇਹ ਪੈਸੇ ਦੇਣ ਦੀ ਵੀ ਕੋਸ਼ਿਸ਼ ਕਰਦਾ ਆ ਵੀ ਪੈਸੇ ਲੈ ਟਰਾਲੀਆਂ ਲੰਘਾ।
ਅੱਛਾ ਜੀ। ਕਿੰਨੇ ਪੈਸੇ ਦੀ ਕੋਸ਼ਿਸ਼ ਕੀਤੀ ਤੁਹਾਨੂੰ ਦੇਣ ਦੀ?
ਕੁਝ ਵੀ ਚਲੋ ਕਿੰਨੇ ਵੀ ਲਾ ਲਓ, ਦਸ ਵੀਹ ਪੰਜਾਹ ਹਜ਼ਾਰ ਦੀ ਕੋਸ਼ਿਸ਼ ਕਰਦਾ, ਪੈਸੇ ਲੈ ਟਰਾਲੀਆਂ ਲੰਘਾ।
ਹੂੰ ਹੂੰ
ਠੀਕ ਹੈ, ਮੈਂ ਇਹਨੂੰ ਕਿਹਾ ਵੀ ਮੈਨੂੰ ਪੈਸੇ ਨਹੀਂ ਚਾਹੀਦੇ, ਮੇਰੇ ਸਿਰਫ ਟਰਾਲੀਆਂ ਲੰਘਣ ਚਾਹੀਦੀਆਂ ਮੇਰੀ ਗਲੀ ਮੋਹਰ ਦੀ।
ਦੇਖੋ, ਤੁਹਾਡੇ ਤੇ ਵੀ ਕਹਿੰਦੇ ਆਰੋਪ ਲਾਉਂਦਾ ਪਿਆ ਲੱਖ ਰੁਪਏ ਦਾ, ਕਹਿੰਦੇ ਮੇਰੇ ਕੋਲ ਲੱਖ ਮੰਗਦੇ।
ਉਹਨੂੰ ਕਿਹਾ ਵੀ ਪੇ- ਸਬੂਤ ਦੇ ਦੇਵੇ, ਬਜ਼ੁਰਗ ਤਿਆਰ ਆ, ਸਬੂਤ ਦੇ ਦੇਵੇ। ਉਹਨੂੰ ਕਿਹਾ ਸਬੂਤ ਦੇਵੇ ਨਾ ਮੈਨੂੰ।
ਇਹ ਤੁਸੀਂ ਪਿੰਡ ਪੱਧਰ ਤੇ ਕੰਪਲੇਂਟ ਕੀਤੀ ਸੀ ਇਹਨਾਂ ਦੀ?
ਮੈंने ਮੈਂ ਖੁਦ ਆਪ ਕੀਤੀ ਆ ਜੀ। ਦੇਖੋ ਜੀ, ਆਪਾਂ ਜਦੋਂ ਕੰਮ ਕਰਨਾ ਆਪਣੇ ਸਦਕਾ ਕਰਨਾ। ਹੁਣ ਅੱਜ ਮੇਰਾ ਨਾਂ ਲੈਵੇ ਕਿ ਸਰਪੰਚ ਨੇ ਕਰਾਇਆ, ਅੱਜ ਮੈਨੂੰ ਕੋਈ ਰੌਲਾ ਨਹੀਂ। ਉਹ ਮੈਂ ਨਾ ਪੰਦਰਾਂ ਦਿਨ ਪਹਿਲਾਂ ਤੇ ਮੈਂ ਦਿੱਤੀ ਸੀ ਇੱਕ ਪਲੇਟ, ਸਿਰਫ ਦਿੱਤੀ ਇਹ ਨਹੀਂ ਮੈਂ ਨਹੀਂ ਦਿੱਤੀ ਸੀਗੀ।
ਹੂੰ
ਮੈਂ ਸਰ ਮੈਂ ਕਿਹਾ ਵੀ ਟਰਾਲੀਆਂ ਜਿਹੜੀਆਂ ਮੇਰੇ ਘਰ ਮੂਹਰੇ ਨਹੀਂ ਲੰਘਣੀਆਂ ਚਾਹੀਦੀਆਂ, ਇਹ ਤੇ ਮੈਨੂੰ ਇਤਰਾਜ਼ ਆ। ਬਾਕੀ ਮੈਨੂੰ ਮਿੱਟੀ ਦਾ ਕੋਈ ਇਤਰਾਜ਼ ਨਹੀਂ, ਕਰੇ ਨਾ ਕਰੇ, ਇਹਦੀ ਆਪਣੀ ਹੜਕ ਜਿਹੜਾ ਚੁਕਾਉਂਦਾ ਉਹਦੀ ਹੜਕ ਆ।
ਅੱਛਾ, ਇਸ ਇਤਰਾਜ਼ ਕਰਕੇ ਤੁਹਾਨੂੰ ਪੈਸੇ ਦਾ ਲਾਲਚ ਦੇ ਰਹੇ ਆ ਉਹ।
ਹਾਂ, ਇਤਰਾਜ਼ ਕਰਕੇ ਮੈਨੂੰ ਲਾਜ ਦਿੰਦਾ ਹੈਗਾ ਵੀ ਟਰਾਲੀਆਂ ਲੰਘਣ ਦੇ, ਮੈਨੂੰ ਮਿੱਟੀ ਦੇ ਚੱਕਰ ਦੇ ਨਾ।
ਤੁਸੀਂ ਕਿੱਥੇ ਭਾਜੀ ਕੰਪਲੇਂਟ ਕੀਤੀ ਸੀ ਇਹਨਾਂ ਦੀ?
ਮੈਂ ਕੰਪਲੇਂਟ ਨਹੀਂ ਕੀਤੀ ਸੀ, ਮੈਂ ਵੈਸੇ ਆਪਣੇ ਜਿਹੜਾ ਸਾਡੇ ਹਲਕਾ ਇੰਚਾਰਜ ਆ ਉਹਨੂੰ ਕਿਹਾ ਸੀਗਾ।
ਕੌਣ ਆ ਜੀ ਆਪਣੇ ਹਲਕਾ ਇੰਚਾਰਜ ਤੋਂ?
ਮੈਂ ਤਾਂ ਮੈਂ ਮੈਡਮ ਜੀ ਰਾਜਿੰਦਰ ਕੌਰ ਥਿਆੜਾ।
ਤੇ ਅੱਜ ਮੈਡਮ ਵੀ ਆਏ ਸੀਗੇ ਨਾਲ ਇਹਨਾਂ ਦੇ?
ਨਹੀਂ, ਮੈਡਮ ਦੇ ਮੈਨੂੰ ਇੰਨਾ ਪਤਾ ਨਹੀਂ, ਪਰ ਕਿਸੇ ਦਾ ਫੋਨ ਆਇਆ ਸੀਗਾ ਤੇ ਮੈਡਮ ਦਾ ਜੋ ਵੀ ਸੀਗਾ, ਮੈਡਮ ਦੇ ਪੀਏ ਮੈਡਮ ਸਰ ਆਏ ਸੀਗੇ। ਕਹਿੰਦੇ ਜੀ ਮੈਡਮ ਨੇ ਵਧੀਆ ਕੰਮ ਕੀਤਾ ਆ ਅੱਜ, ਜੋ ਕੰਮ ਕੀਤਾ ਨਾ ਮੈਡਮ ਜੀ ਨੇ ਵਧੀਆ ਕੰਮ ਕੀਤਾ ਆ ਅੱਜ, ਕੋਈ ਮਾੜਾ ਨਹੀਂ, ਵਧੀਆ ਕੰਮ ਕੀਤਾ ਮੈਡਮ ਜੀ ਨੇ, ਵਧੀਆ ਕੰਮ ਕਰ ਵੀ ਰਹੇ ਆ, ਇਹ ਗੱਲ ਨਹੀਂ। ਠੀਕ ਹੈ ਜੀ।
ਤੇ ਜੇ ਦੁਬਾਰਾ ਵੀ ਇਹ ਤੁਹਾਡੇ ਪਿੰਡ ਦੇ ਵਿੱਚ ਲਾਵੇ, ਇਹ ਮਾਈਨਿੰਗ ਦੁਬਾਰਾ ਕਰੇ, ਤੇ ਤੁਹਾਡੇ ਵੱਲੋਂ ਕੀ ਕਾਰਵਾਈ ਹੋਊਗੀ ਦੁਬਾਰਾ?
ਦੇਖੋ ਜੀ, ਹੁਣ ਮੈਂ ਸਾਈਂ ਗੁੱਜਰ ਦੀ ਆਪਾਂ ਤੁਹਾਡੇ ਮੈਂ ਕਿਹਾ ਵੀ ਸਾਈਂ ਗੁੱਜਰ ਦੀ ਆਪਾਂ ਟਰਾਲੀਆਂ ਹੁਣ ਮਾਈਨਿੰਗ ਨਹੀਂ ਹੋਣ ਦੇਣੀ, ਸਾਈਂ ਗੁੱਜਰ ਦੀ ਆਪਾਂ ਹੋਣ ਦੇਣੀ, ਆਪਾਂ ਅੰਦਰ ਕਹਿਤਾ ਬਸ। ਉਹਨੂੰ ਕਿਹਾ ਜਿੱਥੇ ਜ਼ੋਰ ਨਾਲ ਵੀ ਜੋ ਧਮਕੀ ਦਿੱਤੀ ਨਾ ਮੈਨੂੰ ਫੋਨ ਤੇ ਤੁਹਾਡੇ ਦਿੱਤੀ ਹੈ, ਤੁਹਾਡੇ ਫੋਨ ਕੀਤਾ ਹੈ ਨਾ, ਧਮਕੀ ਦਿੱਤੀ ਹੈ ਮੈਨੂੰ, ਮੈਂ ਦੇਖਣਾ ਉਹਨੂੰ।
ਅੱਛਾ ਜੀ। ਹੂੰ
ਠੀਕ ਹੈ, ਹੁਣ ਇੱਥੇ ਮੈਂ ਵੀ ਕਾਰਵਾਈ ਕਰਾਉਣੀ ਆ।
ਠੀਕ ਹੈ।
ਕਾਰਵਾਈ ਇੱਥੇ ਮੈਂ ਵੀ ਕਰਾਉਣੀ ਆ।
ਸਰ, ਸਾਈ ਗੁੱਜਰ ਦੀ ਮਾਈਨਿੰਗ ਨਹੀਂ ਹੋਣ ਦੇਣੀ ਜਾਂ ਕੋਈ ਹੋਰ ਵੀ ਆ ਕੇ ਕਰ ਸਕਦਾ?
ਜੇ ਕੋਈ ਵੀ ਆਪਾਂ ਮੈਨੇ ਹੋਣ ਦੇਣੀ ਨੀ ਆਪਣੇ ਪਿੰਡ ਜੀ, ਗੱਲ ਖਤਮ ਹੀ ਬਸ।
ਠੀਕ ਹੈ ਜੀ।
ਇੱਕ ਸਾਡੇ ਪਿੰਡ ਮਿੱਟੀ ਚੱਕਦੇ ਆ, ਸਾਡੀਆਂ ਸੜਕਾਂ ਤੋੜਦੇ ਆ, ਉੱਤੋਂ ਵਾਲੇ ਬਦਮਾਸ਼ੀ ਕਰਦੇ ਆ। ਦੱਸੋ, ਬਦਮਾਸ਼ੀ ਵੀ ਕਰਦੇ ਉੱਤੋਂ, ਹਨਾ?
ਸਾਡੇ ਘਰਾਂ ਦੇ ਬੱਚੇ ਇੱਥੇ ਖੇਡਦੇ ਬਾਹਰ।
ਦੇਖੋ, ਉੱਤੇ ਸਾਡੇ ਪਿੰਡ ਮਿੱਟੀ ਚੱਕਦੇ ਆ, ਠੀਕ ਹੈ, ਉੱਤੋਂ ਸਾਡੀਆਂ ਸੜਕਾਂ ਤੋੜਦੇ ਆ, ਸੜਕਾਂ ਤੋੜ ਕੇ ਤੇ ਬਦਮਾਸ਼ੀ ਵੀ ਕਰਦੇ ਆ, ਸਾਡੇ ਤੇ ਰੋਪ ਵੀ ਲਾਉਂਦੇ ਨੇ ਯਾਰ।
ਭਾਈ, ਇਹ ਪਹਿਲੀ ਵਾਰੀ ਮਾਈਨਿੰਗ ਹੋਈ ਹੈ, ਪਹਿਲਾਂ ਵੀ ਗਿਰ- ਕਰਦੇ ਰਹੇ ਕੋਈ ਇੱਥੇ?
ਇਹ ਹੁਣ ਸਾਡੇ ਪਹਿਲੀ ਵਾਰ ਸ਼ੁਰੂ ਹੋਈ ਇਦਾਂ ਗੱਲ ਨਹੀਂ ਉਹ ਤੁਹਾਡੇ ਜਾ ਕੇ ਚਲੋ ਮਾੜੀ ਵਾਰ, ਚਲੋ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਮਿੱਟੀ ਚੱਕਦੇ ਸੀ, ਉਦੋਂ ਕੋਈ ਪੁੱਛਦਾ ਨਹੀਂ ਹੈਗਾ।
ਹੂੰ। ਨਹੀਂ, ਹੁਣ ਸਾਈ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਲਾਂਦੇ ਨੂੰ ਤੱਕ?
ਸਾਈ ਨੂੰ ਮੈਨੂੰ ਇਹਦਾ ਦੋ ਤਿੰਨ ਮਹੀਨੇ ਹੋ ਗਏ।
ਅੱਛਾ, ਦੋ ਤਿੰਨ ਮਹੀਨੇ ਤੋਂ ਮਿੱਟੀ ਚੱਕ ਰਹੇ ਇੱਥੋਂ।
ਹੂੰ।
ਠੀਕ ਹੈ ਸਰ।